ਦੇਸ਼ ਨੂੰ ਆਜ਼ਾਦ ਕਰਾਉਣ ਦੀ ਲੜਾਈ ਦੇਸ਼ ਦੇ ਵਾਸਤੇ ਜੋ ਕੁਰਬਾਨੀਆਂ ਦਿੱਤੀਆਂ ਗਈਆਂ ਸਨ ਜੋ ਸੰਵਿਧਾਨ ਬਣਿਆ ਸੀ ਔਰ ਅੱਜ ਵੀ ਟਿਲ ਨਾਓ ਚਾਹੇ ਉਹ ਟਾਈਗਰ ਹਿੱਲ ਦੀ ਲੜਾਈ ਸੀ ਚਾਹੇ ਗਲਵਾਨ ਕਲੈਸ਼ਸ ਸਨ ਹਰ ਪੰਜਾਬੀ ਨੇ ਬੜੇ ਫਕਰ ਨਾਲ ਆਪ ਦੇ ਰੋਲ ਦੀ ਜ਼ਿੰਮੇਵਾਰੀ ਦੀ ਅਦਾਇਗੀ ਵੀ ਕੀਤੀ ਹੈ ਤੇ ਸ਼ਹਾਦਤ ਵੀ ਦਿੱਤੀ ਔਰ ਕੁਝ ਲੋਕ ਇੱਕ ਤਾਂ ਉਹ ਲੀਡਰਸ਼ਿਪ ਹੈ ਜਿਹੜਾ ਇਸ ਦੇਸ਼ 'ਚ ਔਰ ਪੰਜਾਬ ਨੂੰ ਇਹ ਦੇਸ਼ ਦਾ ਹਿੱਸਾ ਮੰਨਦੇ ਆ ਉਸ ਗੱਲ ਦਾ ਸੰਵਿਧਾਨ ਨੂੰ ਵੀ ਮੰਨਦੇ ਆ ਤੇ ਅਸੀਂ ਉਸ ਗੱਲ ਤੇ ਪੈਰਾ ਵੀ ਦਿੰਦੇ ਇੱਕ ਲੀਡਰਸ਼ਿਪ ਉਹ ਹੈ ਜਿਹੜੀ ਅੱਜਕੱਲ ਬਹੁਤ ਦਿਖ ਵੀ ਰਹੀ ਹੈ ਜਿਹੜੀ ਇਸ ਦੇਸ਼ 'ਚ ਵਿਸ਼ਵਾਸ ਨਹੀਂ ਰੱਖਦੀ ਉਹ ਕਹਿੰਦੀ ਆ ਜੀ ਕਿ ਇਹ ਪੰਜਾਬ ਇਹ ਦੇਸ਼ ਦਾ ਹਿੱਸਾ ਹੀ ਨਹੀਂ ਚਾਹੀਦਾ ਜੇ ਕੋ ਪੰਜਾਬ ਇਹ ਦੇਸ਼ ਦਾ ਹਿੱਸਾ ਚਾਹੀਦਾ ਨਹੀਂ ਚਾਹੀਦਾ ਇਹ ਬਾਹਰੋਂ ਵੀ ਬਹੁਤ ਚਰਚਾਵਾ ਚੱਲਦੀ ਆ ਮਗਰ ਉਹ ਬੈਠਦੇ ਆ ਕੈਨੇਡਾ ਅਮਰੀਕਾ ਤੇ ਮਾਹੌਲ ਇੱਥੇ ਖਰਾਬ ਕਰਦੇ ਫੈਸਲਾ ਪੰਜਾਬ ਦੇ ਲੋਕਾਂ ਦਾ ਮਗਰ ਪੰਜਾਬ ਦੇ ਲੋਕਾਂ ਨੇ ਆਪ ਦਾ ਫੈਸਲਾ ਹਰ ਵੋਟ ਪਾ ਕੇ ਆਪ ਦਾ ਫੈਸਲਾ ਸਪਸ਼ਟ ਕਰਦੇ ਆ ਮਗਰ ਚਲੋ that being besides ਕਿਉਂਕਿ ਮੈਂ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਇਹਨੂੰ ਹੁਣ ਅਰ ਸਵੀਪ ਨਾ ਕੀਤਾ ਜਾਵੇ ਇੱਕ ਪਾਸੇ ਕਿਉਂਕਿ ਇਹ ਸਾਰੀ ਗੱਲਾਂ ਦੇ ਬੜੇ ਮਹਨੇ ਨੇ ਕੱਲ ਪਰਸੋ ਜੋ ਹੋਇਆ ਮੈਂ 3-4 ਦਿਨਾਂ ਦਾ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਆਪ ਦੀ ਕਾਬਲੀਅਤ 'ਚ ਆਪ ਦੇ ਆਪ ਨੂੰ ਮਤਲਬ ਇੱਕ ਤਾਂ ਉਹਨਾਂ ਨੂੰ ਪ੍ਰੈਸ ਵੀ ਸੰਭ ਨਹੀਂ ਆਉਂਦੀ ਐ ਮੈਂ ਉਹਨਾਂ ਨੂੰ ਬੜਾ ਤਗੜਾ ਪੀਆਰ ਦਾ ਮੈਨੇਜਰ ਸਮਝਦਾ ਔਰ ਮੈਂ ਉਹਨਾਂ ਦੀ ਮੈਨੇਜਮੈਂਟ ਅੱਜ ਵੇਖੀ ਅੱਜ ਉਹਨਾਂ ਦੀ ਖਬਰ ਲੱਗੀ ਆ ਉਹਨਾਂ ਦੀ ਫੋਟੋ ਵੀ ਸੀ ਆ ਦੂਜੇ ਅਖਬਾਰ ਨਹੀਂ ਪੰਜਾਬੀ ਚ ਅਸ਼ਰ ਪਾਕਿਸਤਾਨ ਬੈਂਗ ਟੈਰਰ ਮੋਡਿਊਲ ਬਸਟਡ 10 ਹੈਲਡ ਵਿਦ ਗਰਨੇਡ ਐਂਡ ਪਿਸਟਲਸ ਦ ਅਕਿਊਜ਼ ਵਾ ਪਲੋਟਿੰਗ ਅ ਗਰਨੇਡ ਅਟੈਕ ਔਨ ਪੁਲਿਸ ਇਸਟੈਬਲਿਸ਼ਮੈਂਟ ਇਨ ਬਟਾਲਾ ਸੇਜ਼ ਦ ਡੀਜੀਪੀ ਅਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਸੈਡ ਦੈਟ ਐਕਟਿੰਗ ਔਨ ਕ੍ਰੈਡੀਬਲ ਇਨਪੁਟਸ ਪੁਲਿਸ ਟੀਮਸ ਲਾਂਚਡ ਏਨ ਆਪਰੇਸ਼ਨ ਐਂਡ ਅਰੈਸਟਡ 올 ਅਕਿਊਜ਼ ਫ্রম ਡਿਫਰੈਂਟ ਪਾਰਟਸ ਆਫ ਅਮ੍ਰਿਤਸਰ ਰੂਰਲ ਬਟਾਲਾ ਐਂਡ ਅਮ੍ਰਿਤਸਰ ਸਿਟੀ ਇਹ ਤਾਂ ਵੇਖਿਆ ਨਾ ਜੀ ਤੁਸੀਂ ਵੇਖੋ ਕਿੱਡੀ ਕੱਡੇ ਕਾਬਿਲ ਨੇ ਔਰ ਇਹਨਾਂ ਦੀ ਕਾਬਲੀਅਤ ਤਾਂ ਇੱਕ ਨਹੀਂ ਆ ਫੋਟੋ ਵੀ ਲਵਾਈ ਆ ਕੱਲ ਬਹੁਤ ਆਪਦਾ ਆ ਆ ਫੋਟੋ ਆ ਜੀ ਇਹਨਾਂ ਦੀ ਆ ਇੱਕ ਅਖਬਾਰ ਚ ਆ ਰਹੀ ਐ ਕਿਉਂਕਿ ਆ ਫੋਟੋ ਹੈ ਬੈਠੇ ਉਥੇ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਨਾ ਤੁਸੀਂ ਐਡੇ ਕਾਬਿਲ ਅਫਸਰ ਟਰਰ ਮੋਡਿਊਲ ਪਾਕਿਸਤਾਨ ਬੇਸਡ ਅਜੇ ਤਾ ਫੜ ਲਿਆ ਜਿਹੜਾ ਆਈਐਸਆਈ ਉਥੇ ਟਰਰ ਮੋਡਿਊਲ ਸਾਹਮਣੇ ਤੁਰਿਆ ਫਿਰਦਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਹਨੂੰ ਫੜਨ ਚ ਫਿਰ ਕਿੱਥੇ ਕੋਲੈਪਸ ਹੋਇਆ ਨਾ ਪੁਲਿਸਿੰਗ ਦਾ ਟੋਡਾ ਫੇਲੀਅਰ ਹੋਇਆ ਨਾ ਜਿਹੜਾ ਤੁਸੀਂ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਔਰ ਤੁਹਾਡੇ ਅੱਜ ਦੇ ਬਿਆਨਾਂ ਨੇ ਇਹ ਗੱਲ ਸਾਬਿਤ ਕਰਤੀ ਕਿ ਇੱਕ ਪਾਸੇ ਤਾਂ ਯੂ ਆਰ ਆਪ ਦੀ ਪਿੱਠ ਥਪਤ ਪਾ ਰਹੇ ਕਿ ਤੁਸੀਂ ਕਿੱਡੇ ਕਾਬਲ ਹੋ ਔਰ ਦੂਜੇ ਪਾਸੇ ਤੁਹਾਡਾ ਫੇਲੀਅਰ ਹੈ ਜਾਂ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਇਵੈਂਟ ਮੈਨੇਜਮੈਂਟ ਸੀ ਜਿਹੜਾ ਖਰਾਬ ਹੋ ਗਈ ਉਹਨਾਂ ਇਵੈਂਟ ਮੈਨੇਜਮੈਂਟ ਕੀ ਸੀ ਆਮ ਆਦਮੀ ਪਾਰਟੀ ਦਾ ਜੋਰ ਲੱਗਿਆ ਹੋਇਆ ਔਰੇ ਜ਼ੋਰਾ ਸਿੰਘ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ ਇਹ ਬੇਅਦਬੀਆਂ ਚ ਪੋਲਿਟਿਕਸ ਕਰਦੇ ਆ ਔਰ ਬੇਅਦਬੀਆਂ ਕਰਾਉਣ ਤੇ ਕੋਈ ਕਸਰ ਨਹੀਂ ਛੱਡਦੇ ਤਾਂ ਉਹ ਨਰੇਸ਼ ਯਾਦਵ ਦੀ ਇਨਡਾਈਟਮੈਂਟ ਤੋਂ ਵੀ ਕਲੀਅਰ ਹੈ ਔਰ ਐਵਰੀ ਇਵੈਂਟ ਇਜ਼ ਅ ਇਵੈਂਟ ਮੈਨੇਜਮੈਂਟ ਔਰ ਇਹ ਵੀ ਇੱਕ ਇਵੈਂਟ ਮੈਨੇਜਮੈਂਟ ਹੀ ਹੋ ਰਿਹਾ ਸੀ ਮੈਂ ਸਮਝਦਾ ਨਰੈਣ ਸਿੰਘ ਚੋੜੇ ਨਾਲ ਜਿਹੜਾ ਵੈਂਟ ਹੋਰਬਲੀ ਰੋਂਗ ਤੁਹਾਡਾ ਆਪਰੇਸ਼ਨ ਇਸ ਲਈ ਤੁਹਾਨੂੰ ਗੱਲ ਨਹੀਂ ਆਉਂਦੀ ਔਰ ਇੱਕ ਦੇਰਸ ਅਨ ਅਨਦਰ ਐਰਾ ਆਫ ਪੁਲਿਸ ਮੈਨ ਗੋਇੰਗ ਰੋਗ ਜਦੋਂ ਪੁਲਿਸ ਮੈਨ ਆਪ ਹੀ ਕਾਨੂੰਨ ਆਪ ਦੇ ਹੱਥਾਂ 'ਚ ਲੈਣਾ ਸ਼ੁਰੂ ਕਰ ਦਿੰਦੇ ਤੋੜਨਾ ਸ਼ੁਰੂ ਕਰ ਦਿੰਦੇ ਆ ਤੇ ਐਂਟੀ ਨੈਸ਼ਨਲ ਐਲੀਮੈਂਟਸ ਨਾਲ ਮਿਲ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਸ਼ੁਰੂ ਕਰ ਦਿੰਦੇ ਮੈਂ ਭੁੱਲਰ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਨਾ ਸਿਰਫ ਇੱਕ ਗੱਲ ਕਿ ਨਰੈਣ ਸਿੰਘ ਚੋੜਾ ਪਾਕਿਸਤਾਨ ਜਾਂਦਾ ਸੀ ਕਿ ਨਹੀਂ ਜਾਂਦਾ ਸੀ ਦੂਜਾ ਸਵਾਲ ਨਰੈਣ ਸਿੰਘ ਚੋੜਾ ਪੁਲਿਸ ਦੇ ਡਾਕੂਮੈਂਟਸ ਕੀ ਇਹ ਗੱਲ ਤਸਦੀਕ ਕਰਦੇ ਆ ਕਿ ਨਹੀਂ ਕਰਦੇ 댓 ਹੀ ਇਜ਼ ਐਕਟਿਵ ਸਲੀਪਰ ਸੈੱਲ ਆਫ ਦੀ ਆਈਐਸਆਈ ਤੀਜੀ ਗੱਲ ਕੀ ਪੁਲਿਸ ਨੇ ਇਹਦੇ ਕੋਲੋਂ ਆਰਡੀਐਕਸ ਗਰਨੇਡ AK47 ਸופਿਸਟੀਕੇਟਿਡ ਵੈਪਨਸ ਰਿਕਵਰ ਕਰੇ ਹੈ ਕਿ ਨਹੀਂ ਕੀਤੇ ਜਦੋਂ ਤੁਸੀਂ ਮੇਰੀ ਇਹਨਾਂ ਗੱਲਾਂ ਦਾ ਜਵਾਬ ਦੇ ਦੋਗੇ ਹਾਂ ਜਾਂ ਨਾ ਚ ਫਿਰ ਅਗਲੀ ਗੱਲ ਦਾ ਮੈਨੂੰ ਦੱਸ ਦਿਓ ਕਿਸਦਾਰ ਸੁਖਬੀਰ ਸਿੰਘ ਬਾਦਲ ਸਮੇਤ 12 13 Z+ ਪ੍ਰੋਟੈਕਟਿਵ ਨੇ ਪੰਜਾਬ 'ਚ ਹਰ ਪ੍ਰੋਟੈਕਟਿਵ ਦਾ ਇੱਕ ਡੋਸੀਅਰ ਬਣਿਆ ਕਿ ਉਹਨੂੰ ਕਿਤੋਂ ਕਿਤੋਂ ਖਤਰਾ ਹੈ ਹਾਂ ਕੋਈ ਨਵਾਂ ਪੈਦਾ ਹੋ ਜੇ ਤੇ ਉਹ ਡੋਸੀਅਰ 'ਚ ਬਾਅਦជា ਆਊਗਾ ਮਗਰ ਵੈਸੇ ਲਗਭਗ ਫਾਈਲ ਬਣੀ ਹੋਈ ਹੈ ਉਸ ਫਾਈਲ 'ਚ ਨਰੈਣ ਸਿੰਘ ਚੌੜੇ ਦਾ ਸਿੱਧਾ ਜ਼ਿਕਰ ਉਸ ਨਰੈਣ ਸਿੰਘ ਚੌੜੇ ਨੂੰ ਇੱਕ ਜੈਡ ਪਲੱਸ ਪ੍ਰੋਟੈਕਟਿਵ ਦੇ ਆਲੇ-ਦੁਆਲੇ ਉਹਦੇ ਤਾਂ ਐ ਤੁਸੀਂ ਨਾਲ-ਨਾਲ ਘੁਮਾਈ ਫਿਰਦੇ ਸੀਗੇ ਕਿ ਸ਼ਾਇਦ ਇਹ ਜਿਹੜੇ 175 ਪੁਲਿਸ ਵਾਲੇ ਲਾਏ ਸੀ ਕਿਤੇ ਨਰੈਣ ਚੋੜੇ ਤੇ ਤੇ ਨਹੀਂ ਲਾਈ ਸੀ ਕਿ ਇਹਨੂੰ ਨਾ ਕੋਈ ਰੋਕ ਲਵੇ ਕਿਉਂਕਿ ਮੈਂ ਉਹ ਵੀਡੀਓ ਹੁਣ ਸ਼ੇਅਰ ਕਰੂੰਗਾ ਯੂ ਵਿਲ ਬੀ ਅਮੇਜ਼ਡ ਐਟ ਦ ਪੁਲਿਸ ਦੀ ਕਨਾਈਵੰਸ ਪੁਲਿਸ ਦੀ ਮਿਲੀ ਭੁਗਤ ਔਰ ਪੁਲਿਸ ਨੇ ਇਹ ਸਾਰਾ ਇਨਸੀਡੈਂਟ ਆਪ ਕਰਵਾਇਆ ਇਹ ਤਾਂ ਹੁਣ ਉਹ ਆਪ ਦੱਸ ਦੇਣ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਕਨਾਈਵਨਸ ਹੈ ਕਿਉਂਕਿ ਮੇਰਾ ਮੰਨਣਾ ਆਫਟਰ ਸੀਇੰਗ ਦ ਵੀਡੀਓਜ਼ ਕਿ ਇਹ ਪੁਲਿਸ ਦਾ ਔਰ ਹਰਪਾਰ ਰੰਧਾਵੇ ਦਾ ਇਹਦਾ ਸਿੱਧਾ ਹੀ ਹੱਥ ਹੈ ਔਰ ਮੈਂ ਕਾ ਪੋਸਟਰ ਤੁਹਾਡੇ ਤਿਆਰ ਕੀਤਾ ਥੋੜਾ ਇਹਨੂੰ ਵੇਖ ਲਓ ਫਿਰ ਤੁਹਾਨੂੰ ਹੌਲੀ-ਹੌਲੀ ਸਮਝ ਆਊਗੀ ਜਿਹੜਾ ਆਮ ਆਦਮੀ ਪਾਰਟੀ ਦਾ ਇਵੈਂਟ ਮੈਨੇਜਮੈਂਟ ਥੋੜਾ ਡੀਰੇਲ ਹੋ ਗਿਆ ਇਹਦੇ ਵਿੱਚ ਅਰਵਿੰਦ ਕੇਜਰੀਵਾਲ ਜਿਵੇਂ ਨਰੇਸ਼ ਯਾਦਵ ਨੂੰ ਵਰਤ ਲਿਆ ਬੇਅਤ ਵੀ ਲਈ ਹਿੰਦੂ ਮੁਸਲਮਾਨ ਮੋਤਾ ਉੱਥੇ ਭਗਵੰਤਮਾਨ ਡੀਜੀਪੀ ਔਰ ਸਭ ਨੂੰ ਪਤਾ ਮੈਨੂੰ ਤਾਂ ਖਾਸ ਤੌਰ ਤੇ ਪਤਾ ਗੌਰਵ ਯਾਦਵ ਸਾਹਿਬ ਮੇਰੀ ਅੱਖਾਂ ਜੇ ਅੱਖਾਂ ਪਾ ਕੇ ਡਿਨਾਈ ਕਰਦੇ ਹੋ ਕਿਸੇ ਬੋਬੀ ਭੁੱਲਰ ਤੇ ਥੋਡੇ ਵਿੱਚ ਤਾਂ ਸੂਈ ਨਹੀਂ ਲੰਗਦੀ ਔਰ ਬੋਵੀ ਪੁੱਲਰ ਤੇ ਹਰਪਾਲ ਰੰਦਾ ਵਿੱਚ ਸੋਈ ਨਹੀਂ ਲੱਗਦੀ ਇਹ ਮੈਨੂੰ ਵੀ ਪਤਾ 댓ਸ ਵਾਈ ਇਹਨੂੰ ਇਸ ਕਿਸਮ ਦੀ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਔਰ ਉਸ ਬੰਦੇ ਦਾ ਨਰੈਣ ਚੌੜੇ ਨਾਲ ਕੀ ਪਿਆਰ ਹੈ ਇਹ ਜ਼ਰੂਰ ਐਕਸਪਲੇਨ ਕਰਿਓ ਔਰ ਇੱਕ ਨਾਉਨਾ ਆਈ ਐਮ ਗੋਇੰ ਟੂ ਸਟਾਰਟ ਵਿਦ ਅ ਵੀਡੀਓ ਤੁਸੀਂ ਹੈਰਾਨ ਹੋਵੋਗੇ ਨਰੈਣ ਚੌੜਾ ਹੈਜ਼ ਬੀਨ ਐਕਸਟ੍ਰੀਮਲੀ ਐਕਟਿਵ ਔਨ 3rd ਐਂਡ 4th ਸੈਕੰਡ ਨੂੰ ਵੀ ਆਇਆ ਸੀ ਮਗਰ ਮੈਂ ਥੋੜਾ ਦੇਣ ਫੋਰਥੀ ਬਿਕੋਜ਼ देयर 这么 ਮੱਚ ਡਾਟਾ ਦੱਟ ਮੈਂ ਹੋਲੀ ਹੋਲੀ ਤੁਹਾਡੇ ਸਾਹਮਣੇ ਰੱਖੀ ਜਾਊਗਾ 3 ਤਰੀਕ ਦਾ ਮੈਂ ਦੱਸ ਰਿਹਾ ਇੱਕ ਵਾਰ ਇਹ ਨਹੀਂ ਆਉਂਦਾ ਆਉਂਦਾ ਚਲੇ ਜਾਂਦਾ ਆਉਂਦਾ ਚਲੇ ਜਾਂਦਾ ਆਉਂਦਾ ਚਲੇ ਜਾਂਦਾ ਪੁਲਿਸ ਇੱਕ ਆਰੀ ਵੀ ਨਹੀਂ ਉਹਨੂੰ ਫੜਦੀ ਔਰ 4 ਤਰੀਕ ਨੂੰ ਫਿਰ ਮੈਂ ਅੱਡ ਬਖਾਊਂਗਾ ਕਿ ਉਹਦੇ ਕੀ ਸੀ ਨਾ ਹੁਣ 3 ਤਰੀਕ ਵਾਲੇ ਪਹਿਲਾਂ ਆ ਧਿਆਨ ਨਾਲ ਵੇਖ ਲਿਓ ਜੀ ਉਹ ਲੈਜਰ ਨਹੀਂ ਲੈਜਰ ਲੈਜਰ ਉਹ ਆ ਗਿਆ ਜੀ ਨਰੈਣ ਚੋੜਾ ਇੱਕ ਜਸਟ ਸਟਾਪ ਇਟ ਵਾਂਸ ਇੱਕ ਨਾ ਮੈਂ ਕੁਝ ਜਰਨਲਿਸਟ ਨੂੰ ਮੈਂ ਵੀ ਬੜਾ ਫੋਲੋ ਕਰਦਾ ਥੋੜੇ ਚ ਵੀ ਹੈਗੇ ਉਹ ਬੈਠੇ ਇੱਥੇ ਜਿਹੜੇ ਜਿਨ੍ਹਾਂ ਦੀ ਜਰਨਲਿਜ਼ਮ ਦੀ ਮੈਂ ਬੜੀ ਇੱਜ਼ਤ ਕਦਰ ਕਰਦਾ ਹੈ ਥੈਟ ਦੇ देयर ਇਨ ਸਟੋਰੀਜ਼ ਆ ਐਕਚੁਅਲੀ ਅ ਲੋਟ ਰਿਵੀਲਿੰਗ ਉਹਨਾਂ ਚੋਂ ਇੱਕ ਨੇ ਬੋਲਦਿਆਂ ਕਹਿਤਾ ਕਿ ਯਾਰ ਮਜੀਠੀਆ ਸਾਹਿਬ ਨੇ ਜਿਹੜੀ ਵੀਡੀਓ ਵਿਖਾਈ ਆ ਨਾ ਉਹ ਚੋਂ ਸਪਸ਼ਟ ਨਹੀਂ ਹੋ ਰਿਹਾ ਚਿਹਰੇ ਸਪਸ਼ਟ ਨਹੀਂ ਹੋ ਰਹੇ ਅੱਜ ਉਹਨਾਂ ਦੇ ਲਈ ਹੈ ਕਿ ਅੱਜ ਮੈਂ ਚਿਹਰੀ ਸਪਸ਼ਟ ਕਰ ਰਿਹਾ ਕਿ ਚੰਗੀ ਤਰ੍ਹਾਂ ਪਛਾਣ ਕਰ ਲਿਓ ਭਾਵੇਂ ਹੁਣ ਤਾਂ ਡੀਐਨਏ ਵੀ ਕਰਾ ਲਿਓ ਹਰਪਾਲ ਰੰਧਾਵਾ ਹੀ ਐਸਪੀ ਨਿਕਲਣਾ ਤੇ ਉਹ ਨਰੈਣ ਚੋੜਾ ਹੀ ਨਿਕਲਣਾ ਆ ਤਿੰਨ ਤਰੀਕ ਦੀ ਹੈ ਜੀ ਉਹ ਆ ਗਿਆ ਉਹਦੇ ਨਾਲ ਇੱਕ ਬੰਦਾ ਹੈ ਜਿਹਦੀ ਹਲੇ ਮੈਂ ਪਛਾਣ ਕਰਨੀ ਹੈ ਜੀ ਇਹ ਉੱਥੇ ਹੀ ਆ ਜੀ ਜਿੱਥੇ ਸਾਡੀ ਸੇਵਾ ਚੱਲ ਰਹੀ ਹੈ ਜੀ ਇਸੇ ਆਪ ਗੁਰੂ ਘਰ ਦੇ ਤੁਸੀਂ ਵੇਖ ਹੀ ਰਹੇ ਹੋ ਪ੍ਰਕਰਮਾਂ 'ਚ ਆਪ ਪਛਾਣ ਇੱਕ ਮਿੰਟ ਰੋਕ ਲੈ ਇੱਕ ਮਿੰਟ ਆ ਹੁਣ ਚੰਗੀ ਤਰ੍ਹਾਂ ਇਹਦੇ ਚ ਪਛਾਣ ਕਰ ਲੈਣ ਜਿਨ੍ਹਾਂ ਨੂੰ ਨਹੀਂ ਪਛਾਣ ਆ ਰਹੀ ਮੈਂ ਤਾਂ ਇਹ ਬੜੇ ਧਿਆਨ ਨਾਲ ਵਿਖਾ ਰਿਆ ਲਾਈਟ ਬਲੂ ਟਰਬਨ ਆਪ ਲਾਈਟ 베ਜ ਜੈਕਟ so that ਇਹ ਚ ਕਨਫਿਊਜ਼ਨ ਨਾ ਹੋਵੇ ਇਹ 3 ਤਰੀਕ ਦੀ ਡਰੈੱਸ ਐ ਔਰ 4 ਤਰੀਕ ਦੀ ਡਾਰਕ ਬਲੂ ਟਰਬਨ ਤੇ ਡਾਰਕ ਰੇ ਡਰੈੱਸ ਐ ਕਾਲੀ ਪੈਂਟ ਤਾਂ ਦੋਵੇਂ ਦਿਨ ਹੀ ਐ so that is just to make it clear ਔਰ ਜਿਹੜਾ ਕਹਿ ਰਿਹਾ ਪੁਲਿਸ ਕਹਿ ਰਿਹਾ ਲੋਨ ਵੁਲਫ ਅਟੈਕ ਲੋਨ ਵੁਲਫ ਅਟੈਕ ਆ ਦੂਜਾ ਆਇਡੈਂਟੀਫਾਈ ਕਰ ਲਿਆ ਮਹਾਸ਼ਾਹ ਕੌਣ ਆ ਕਿ ਨਹੀਂ ਕੀ ਮੈਂ ਕਰਕੇ ਦਵਾ ਭੁੱਲਰ ਸਾਹਿਬ ਆ ਆ ਗਈ ਜੀ ਉਸੇ ਦਿਨ ਦੀ ਆ ਉਹ ਬੰਦਾ ਨਾਲ ਹੀ ਰਹਿੰਦਾ ਆ ਕਾਲ ਤੱਕ ਸਾਹਿਬ ਤੋਂ ਹੁਣ ਉਹ ਨੂੰ ਜਾ ਰਿਹਾ ਜੀ ਸਾਰੇ ਥਾ ਦੀ ਬੜੇ ਧਿਆਨ ਨਾਲ ਰੈਕੀ ਕਰ ਰਿਹਾ ਜੀ ਇਹ ਤਿੰਨ ਔਰ ਅਸੀਂ ਤਿੰਨ ਤਰੀਕ ਨੂੰ ਉੱਥੇ ਸੇਵਾ ਕਰ ਰਹੇ ਆ ਜੀ ਕੱਲ ਨਾ ਜੀ ਕਈਆਂ ਨੇ ਮੈਨੂੰ ਸਵਾਲ ਕੀਤਾ ਥੋੜਾ ਕਿ ਐਸਪੀ ਰੰਧਾਵੇ ਦੀ ਫੋਟੋ ਕਲੀਅਰ ਨਹੀਂ ਆ ਰਹੀ ਹੁਣ ਤੁਸੀਂ ਹੈਰਾਨ ਹੋਵੋਗੇ ਇਸ ਵੀਡੀਓ ਐਸਪੀ ਰੰਧਾਵਾ ਕੇਵਲ ਗੱਲ ਨਹੀਂ ਕਰਦਾ ਐਸਪੀ ਰੰਧਾਵਾ ਇਹਨੂੰ ਇਸ਼ਾਰਾ ਵੀ ਕਰਦਾ ਐ ਬੜੇ ਧਿਆਨ ਨਾਲ ਵੇਖੋ ਐ ਕਰਦਾ ਕੀ ਹਜ਼ਫ ਤਿਆਰੀ ਹੈ 올 ਸੈਟ ਆ ਬੜੇ ਧਿਆਨ ਨਾਲ ਵੇਖਿਓ ਜੀ ਸੀ ਦੇ ਹੈਂਡ ਮੂਵਮੈਂਟਸ ਐਂਡ that unknown person ਉਹ ਪਿੱਛੇ ਤੁਰਿਆ ਫਿਰਦਾ ਬੜੇ ਧਿਆਨ ਨਾਲ ਜੀ ਯੂ ਹੈਵ ਟੂ ਸੀ ਦ ਹੈਂਡ ਮੂਵਮੈਂਟਸ ਇਹ ਤੁਸੀਂ ਦੇਖੋਗੇ ਹਮ the intent Gambir discussion between an ISI backed terrorist and a Vardhi official. DGP Sahab, I want answers from you. Look at the discussion taking place. Now shaking hands. ਹੁਣ ਫੇਰ ਹੱਥ ਫੜ ਕੇ ਉਹਨੂੰ ਤੋਰੀ ਜਾ ਰਿਹਾ ਅੱਗੇ ਨੂੰ ਆਹ ਦੇਖੋ ਸਾਈਡ ਤੇ ਲੈ ਕੇ ਚੱਲਿਆ ਨਾਊ ਸਪੀਕਿੰਗ ਇਨ ਦਾ ਇਅਰ ਆਹ ਬੰਦਾ ਮਗਰ ਖਲੋਤਾ ਜੀ ਨਾਊ ਉਹਦੇ ਕਹਾਨੇ 'ਚੇ ਬੋਲੀ ਜਾ ਰਿਹਾ ਮਤਲਬ ਤੇਰੀ ਏਡੀ ਇਹ ਕੋਈ ਐਨਆਈਏ ਦੇ ਚੀਫ ਨਾਲ ਤੂੰ ਗੱਲ ਕਰ ਰਿਹਾ ਪਿੱਛੇ ਸਾਹਮਣੇ ਸੁਬੀਰ ਜੀ ਬੈਠੇ ਉਹ ਬੈਠੇ ਜੀ ਉਹ ਪਿੱਛੇ ਤੁਸੀਂ ਸਾਰੀ ਪ੍ਰੈਸ ਲੱਗੀ ਹੋਈ ਆ ਤੁਹਾਡੀ ਤੁਸੀਂ ਵੀ ਵੇਖ ਲਓ ਕਿ ਤੁਸੀਂ ਉਹ ਬੈਠੇ ਸੁਬੀਰ ਜੀ ਸਾਹਮਣੇ ਉਹ ਸਾਰੀ ਉਹ ਜਮਾਵੜਾ ਜਿਹੜਾ ਜੰਮਿਆ ਹੈ ਇਹ 10 ਵਜ ਕੇ 5 ਇਹ ਟਾਈਮ ਨਾਲ 10 15 ਮਿੰਟ ਉੱਤੇ ਥੱਲੇ ਆ ਬਿਕੋਜ਼ 온 ਦਾ ਸੀਸੀਟੀਵੀ ਬਟ ਇਹ ਲਗਭਗ ਉਹਦੀ ਜੋ ਸਾਰੀ ਜਮਾਵੜਾ ਪ੍ਰੈਸ ਦਾ ਲੱਗਿਆ ਜੀ ਪਿੱਛੇ ਆ ਲੋ ਆ ਹੁਣ ਹੱਥ ਮੂਵਮੈਂਟ ਵੇਖਿਓ ਜੀ ਇਹਦੀ ਆ ਦੇਖੋ ਆ ਦੇਖ ਆ ਆ ਇੱਕ ਵਾਰ ਫੇਰ ਦਿਖਾਈ ਆ ਇੱਥੇ ਹੀ ਦਿਖਾਈ ਆ ਦੇਖੀ ਬਾਰ-ਬਾਰ ਜਿਵੇਂ ਕਿਸੇ ਨੂੰ ਕਹਿੰਦੇ ਓਕੇ ਬੰਟੀ ਰਮਾਨੇ ਨੇ ਮੈਨੂੰ ਕਿਉਂਕਿ ਕੱਲ ਹੀ ਦੱਸਿਆ ਕਿ ਹਾਓ ਪੈਨ ਦੇ ਵਾਰ ਡੂਇੰਗ ਲੰਗਰ ਸੇਵਾ ਜਦੋਂ ਝੂਠੇ ਬਰਤਨਾਂ ਦੀ ਸੇਵਾ ਚੱਲ ਰਹੀ ਸੀ ਹੀ ਵਾਕਟ ਅਪ ਟੂ ਸੁਖਬੀਰ ਜੀ ਟੂ ਰਮਾਨਾ ਐਂਡ ਟੋਲਡ ਹਿਮ ਕਿ ਤੂੰ ਪਿੱਛੇ ਹੋ ਜਾ ਔਰ ਮੈਂ ਉਹ ਵੀਡੀਓ ਵੀ ਸ਼ੇਅਰ ਕਰ ਰਿਹਾ ਸੋ ਥੈਟ ਕੋਈ ਇਹ ਨਾ ਸਮਝੇ ਥੈਟ ਵੀ ਆਰ ਮੇਕਿੰਗ ਅਪ ਸਟੋਰੀਜ਼ ਹੋਣੇ ਤਾਂ ਕੱਲ ਦੱਸੀ ਫਿਰ ਮੈਂ ਵੀਡੀਓ ਕੱਢੀ ਹੋ ਆ ਦਿਖਾਓ ਵਹੀਲ ਚੇਅਰ ਤੇ ਉੱਥੇ ਬੈਠੇ ਹੋਏ ਨੇ ਹਾਲਾਂਕਿ ਇਹ ਤਕਨੀਕ ਗਾਜ ਰਖਾਈ ਹੋਈ ਹੈ ਤੇ ਇਸ ਦੇ ਚਾਰੇ ਕਾਰ ਦਿਓਟੀ ਦੇ ਬਾਹਰ ਵਹੀਲ ਚੇਅਰ ਤੇ ਬੱਚਾ ਪਾ ਕੇ ਬੈਠੇ ਨੇ ਇਨਫੈਕਟ ਆ ਗਿਆ ਆ ਗਿਆ ਜੀ ਨਿਭਾਈ ਹੋ ਗਈ ਇਹਦੇ ਪਾਸੇ ਤਸਵੀਰਾਂ ਤਮਾਮ ਦੇਖਿਆ ਜਾ ਸਕਦੇ ਇੱਕ ਪਾਸੇ ਸੁਪੇ ਸਿੰਘ ਢੀਲ ਸਾਹਿਬ ਬੈਠੇ ਹੋਏ ਸੀ ਹਾਂ ਦੂਸਰੇ ਪਾਸੇ ਮੇਨ ਐਂਟਰਸ ਦੇ ਆ ਉਹਨੂੰ ਜਾ ਕੇ ਕਹਿੰਦਾ ਕਹਿੰਦਾ ਤੁਸੀਂ ਨੌਜਵਾਨ ਨਾਲ ਨਹੀਂ ਚਾਹੀਦੇ ਆ ਬਜ਼ੁਰਗਾਂ ਨੂੰ ਨਾਲ ਕਰਦੇ ਕਿ ਬੁਰਜਰਿਕ ਤੋਂ ਫਿਰ ਰਿਐਕਟ ਨਹੀਂ ਹੋਣਾ ਕੀ ਹੋਣਾ ਇਹ ਤਾਂ ਇਹ ਦੱਸ ਸਕਦਾ ਇਹਨੂੰ ਕੀ ਇਹਨੂੰ ਢਿੱਡ ਪੀੜ ਕੀ ਆ ਸੁਖਬੀਰ ਜੀ ਸੇਵਾ ਕਰਦੇ ਕੋਈ ਉੱਥੇ ਫਲੈਗ ਮਾਰਚ ਤੇ ਤਾਂ ਖਲੋਤੇ ਨਹੀਂ ਕਿ ਫਲਾਣੇ ਨੇ ਖਲੋਣਾ ਇੱਥੇ ਆ ਡੀਜੀਪੀ ਖਲੋਤਾ ਹੈ ਤੇ ਡੀਆਈਜੀ ਖਲੋਊਗਾ ਆਈਜੀ ਖਲੋਊਗਾ ਜਿਹੜਾ ਮਰਜ਼ੀ ਖਲੋਵੇ ਬਾਈ ਗੁਰੂ ਘਰ ਉਹਨੂੰ ਸਪੈਸ਼ਲੀ ਜਾ ਕੇ ਕਹਿਣਾ ਤੇ ਤੁਸੀਂ ਨੌਜਵਾਨ ਪਿੱਛੇ ਹੋ ਜਾ ਇਹ ਵਾਟ ਇਸ ਵੀ ਕਿਹੜਾ ਪ੍ਰੋਟੋਕੋਲ ਹੈ ਪੁਲਿਸ ਦਾ ਮੈਂ ਪੁੱਛਣਾ ਚਾਹੁੰਦਾ ਐਂਡ ਕਈ ਕਹਿ ਰਹੇ ਸੀ ਕਿ ਉਹਦੀ ਡਰੈੱਸ ਡਰੈੱਸ ਬਾਰ-ਬਾਰ ਵੇਖ ਲਿਓ ਜੀ 3 ਤਰੀਕ ਦੀ ਉਹ ਡਰੈੱਸ ਇੱਕ ਮਿੰਟ ਧਿਆਨ ਨਾਲ ਵਖਾਈਓ ਔਰ ਇੱਕ ਥੋੜਾ ਚੈਨਲ ਹੀ ਆ ਜਿਹੜਾ ਵੀਡੀਓ ਚਲਾ ਰਿਹਾ ਸੀ ਜਿਨੇ ਆਵਾਜ਼ ਪਛਾਣ ਨਹੀਂ ਲਈ ਹੋਣੀ ਜੀ ਆਹ ਹਾਂ ਬਿਲਕੁਲ ਬਿਲਕੁਲ ਐਕਚੁਅਲੀ ਕਿਤੇ ਮੈਨੂੰ ਕਹਿ ਤਾ ਨਾ ਬਜੀਟੀਆਂ ਨੇ ਘਰ ਬਣਾ ਲੀਆਂ ਆ ਆ ਇਹ ਚਿਹਰੇ ਤੇ ਹੈਟਾ ਕੇ ਹੋਈ ਅਲੱਗ-ਤਿੱਖੀ ਗਾਜ ਹੈ ਇੱਕ ਵਿਚਾਰੇ ਕਾਰਨ ਡਿਓਟੀ ਦੇ ਬਾਹਰ ਇਹ ਚਿਹਰੇ ਤੇ ਪੱਛਾਵਾ ਰੋਪ ਲਾਇਆ ਕਿ ਵਾਈ ਆਮ ਸ਼ੋਇੰਗ ਯੂ ਦਿਸ ਡਰੈਸ ਇਹ ਦੇ ਕਪੜੇ ਵੇਖ ਲਓ ਉਹੀ ਕਪੜੇ ਨੇ ਜਿਹਦੇ ਨਰੈਣ ਚੋੜੇ ਵਾਲੇ ਕਪੜੇ ਵਿਖਾਦੀ ਹੂੰ ਨਹੀਂ ਉਹ ਫੋਟੋ ਤੇ ਦਿਖਾ ਇੱਥੇ ਇੱਕ ਵਾਰੀ ਉਹ ਵੀਡੀਓ ਵਿਖਾ ਦੇ ਸੋ ਦੈਟ ਦੈਟ ਕਨਫਿਊਜ਼ਨ ਫਿਨਿਸ਼ਸ ਕਿ ਨਰੈਣ ਚੋੜੇ ਦੇ ਕਪੜੇ ਔਰ ਇਹਦੇ ਕਪੜੇ ਇਹਦੇ ਉਹੀ ਕੱਪੜੇ ਸੀ ਜਿਹਦੇ ਇਹ ਤਿੰਨ ਤਰੀਕ ਦੀ ਸਾਰੀ ਵੀਡੀਓ ਹੈ ਜੀ ਉਹ ਉਹ ਵੇਖ ਲਓ ਥੋੜਾ ਪਿਛੇ ਆ ਸ਼ੇਮ ਹੈ ਕੀ ਨਹੀਂ ਆ ਜੀ ਹੋ ਗਈ ਜੀ ਤਸੱਲੀ ਐਨੀ ਕੁਐਸਚਨਸ ਥੋੜਾ ਲਾਤਾਂ ਕਰਦੇ ਚਲੋ ਉਹ ਵੀ ਮੈਂ ਤੁਹਾਨੂੰ ਭੇਜ ਦੇਣਾ ਹੁਣ ਆ ਜਿਓ ਨਾ 4th ਚੱਲਿਆ ਆਪਾਂ 4 ਤਰੀਕ ਦਾ ਆਓ ਜੀ ਹੁਣ 4 ਤਰੀਕ ਨੂੰ ਨਾ ਜੀ ਇਹ ਪਹਿਲਾ ਹੁਣ ਮਹਿਤਾਬ ਪੁੱਲਰ ਸਾਹਿਬ ਤੁਹਾਨੂੰ ਪੁੱਛਣਾ ਚਾਹਨਾ ਆ ਫੜਿਆ ਤੁਸੀਂ ਆ ਕਿਹੜੇ ਪਿਆ ਪਾਕਿਸਤਾਨ ਬੇਸ ਟੈਰਰ ਮੋਡਿਊਲ ਫੜੇ ਇਹ 175 ਪੁਲਸ ਵਾਲੇ ਮੈਨੂੰ ਵਿਖਾਇਓ ਕਿੱਥੇ ਆ ਕਿਉਂਕਿ ਇਹ ਇੱਕ ਆ ਹੀ ਐਂਟਰ ਨਹੀਂ ਹੁੰਦਾ ਇਹ ਤਾਂ ਇਹਨੇ ਤਾਂ ਮਾਰਨਿੰਗ ਵਾਕ ਬਣਾਈ ਸੀ ਦਰਬਾਰ ਸਾਹਿਬ ਨੂੰ ਆਉਂਦਾ ਵੇਖਦਾ ਫੇਰ ਚਲੇ ਜਾਂਦਾ ਫੇਰ ਆਉਂਦਾ ਫੇਰ ਵੇਖਦਾ ਫੇਰ ਚਲੇ ਜਾਂਦਾ ਅਜੇ ਇਹ ਮੌਕੇ ਦੀ ਪਰਾਖ ਤੇ ਸੀ ਕਿ ਵਿਚ ਇਜ਼ ਦਾ ਬੈਸਟ ਥੋਟ ਮਤਲਬ ਹੀ ਟੇਕਸ ਆਫ ਹਿਸ ਸ਼ੂਜ਼ ਐਂਡ ਵੇਅਰਸ देम ਟੇਕਸ ਆਟ ਆਫ ਵੇਅਰਸ देम 4 ਟਾਈਮਸ ਇਨ ਦਾ ਮਾਰਨਿੰਗ ਜਿਹਨੇ ਗੁਰੂ ਘਰ ਸ਼ਰਦਾ ਨਾਲ ਆਉਣਾ ਭਾਈ ਉਹ ਤਾਂ ਇੱਕ ਵਾਰੀ ਆਉਂਦਾ ਉਹਨੇ 2 ਘੰਟੇ ਰਹਿਨੇ 1 ਘੰਟਾ ਲਾਉਣਾ 10 ਮਿੰਟ ਲਾਉਣੇ ਆ ਫਿਰ ਉਹ ਚਲੇ ਜਾਂਦਾ ਫੋਟੋ ਜਾਂ ਸ਼ਾਮ ਨੂੰ ਆਊਗਾ ਆ ਹੁਣ 3 ਘੰਟਿਆਂ ਚ 3 ਵਾਰੀ ਐਂਟਰੀ ਐਗਜ਼ਿਟ ਹੋ ਗਈ ਆ ਚਵੇਰਦੀ ਆ ਜੀ 757 ਉਹ ਆ ਰਿਹਾ 4 ਤਰੀਕ ਨੂੰ ਥਿਸ ਇਜ਼ ਦਾ ਡੇ ਆਫ ਸ਼ੂਟਿੰਗ ਨਾਉ ਮੂ ਬੰਨਿਆ ਉਹ ਕੱਪੜੇ ਨੇ ਜੀ ਡਾਰਕ ਬਲੂ ਟਰਬਨ ਬਲੈਕ ਐਂਡ ਗ੍ਰੇ ਇਨ ਆਫ ਦਿਓ ਜੈਕਟ ਜੀ ਸਵੈਟਰ ਜਿਹੜਾ ਵੀ ਪਾਇਆ ਆਉ ਉਹ ਪੁਲਿਸ ਵਾਲਾ ਇੱਕ ਖਲੋਤਾ ਦੇਖ ਰਿਹਾ ਜੀ ਇੱਥੇ 175 ਕਿਤੇ ਆ ਹੁਣ ਆ 4 ਤਰੀਕ ਹੀ ਹੁਣ ਜੋੜੇ ਲਾਊਗਾ ਜੀ ਅੱਠ ਵਜੇ ਉਹੀ 8 ਵਜੇ ਕੁਛ ਮਿੰਟ ਜੀ ਮੈਂ ਤੈਨੂੰ ਕਿਹਾ ਸੀ ਐਗਜ਼ਿਟ ਐਗਜ਼ਿਟ ਐਂਟਰੀ ਐਗਜ਼ਿਟ ਕਰ ਜਾਂ ਸਾਰੀਆਂ ਹੀ ਵਿਖਾ ਦੇ ਕਿੰਨੀ ਆ ਰਹੀ ਐਂਟਰੀ ਐਗਜ਼ਿਟ ਹੋ ਗਈ ਇਹ ਇੱਕ ਹੋਰ ਵੀਡੀਓ ਸੀ ਆ ਰਹੀ ਹੈ ਇਹ ਦਿੱਤੇ 8 ਵਜੇ 8 ਦੇ ਇਹ ਸਭ 8 ਵਜੇ ਆ ਜੀ ਸਵੇਰੇ 7 7 6:30 8 8 9 ਵਜੇ ਦੀ ਹੈ ਬੂਟ ਲਾਏ ਤੇ ਆ ਗਿਆ ਸ਼ਹਿਰ ਤੋਂ ਵੀਡੀਓਜ਼ ਵਿਦਿਓ ਹੁਣ ਇਹ ਹੈ ਜੀ ਜਿੱਥੋਂ ਉਹ ਅਕਾਲ ਤਖਸਾਲ ਸਿੱਧੇ ਐਂਟਰ ਕਰੀਦਾ ਉਥੇ ਸਿੰਘ ਸਾਹਿਬ ਜੀ ਦਾ ਸੈਕਟਰੀਏਟ ਹੈ ਇਹ ਹੈਗਾ ਜੀ ਸਵੇਰੇ ਕਿੰਨੇ ਵਜੇ ਦੀ ਟਾਈਮ ਨਹੀਂ ਤੇ ਆਪਾਂ 3 ਐਂਟਰੀਜ਼ ਵਿਖਾਉਣੀ ਹੈ ਨਾ ਮੈਂ ਤੈਨੂੰ ਜਿਹੜੀ ਕਰ ਉਹ ਲੱਗੇ ਸਵੇਰ ਵਾਲੀ ਪਹਿਲੀ ਐਂਟਰੀ ਇਹ ਪਹਿਲੀ ਐਂਟਰੀ ਹੈ ਜੀ ਫਿਰ ਜਦੋਂ ਮੂੰਹ ਮੈਨੂੰ ਲੱਗਦਾ ਬੰਨਿਆ ਆਹ ਪਹਿਲਾ ਮੂੰਹ ਬੱਲਿਆ ਸੀ ਜੀ ਫਸਟ ਐਂਟਰੀ ਉੱਥੇ 8 8 ਤੇ ਲਾ ਕੇ 8 9 ਤੇ 10 ਆ ਉਥੋਂ ਥੱਲੇ ਆ ਰਹੇ ਜੀ ਸਿੱਧੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਇੱਕੋ ਬੰਦੇ ਨੇ ਮੂੰਹ ਬੰਨਿਆ ਉਥੇ ਪੁਲਿਸ ਵੇਖੋ ਗਿੱਡੀ ਚੌਕਸ